ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਕੱਲ ਨੂੰ ਸਹੁੰ ਚੱਕ ਰਹੇ ਆ, ਮਤਲਬ ਲਿਸਟ ਜਾਰੀ ਹੋਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਕੱਲ ਨੂੰ ਸਹੁੰ ਚੱਕ ਰਹੇ ਆ। ਤੇ ਵੈਸੇ ਸਰਕਾਰ ਤੋਂ ਕੋਈ ਬਹੁਤੀ ਉਮੀਦ ਤਾਂ ਹੈ ਨਹੀਂ ਕਿ ਸਰਕਾਰ ਉਹਨਾਂ ਨੂੰ ਬਾਹਰ ਲੈ ਕੇ ਆਊਗੀ ਜਾਂ ਡਿਬਰੂਗੜ੍ਹ ਤੋਂ ਚੰਡੀਗੜ੍ਹ ਲੈ ਕੇ ਆਊਗੀ, ਸਹੁੰ ਚੁਕਾਊਗੀ। ਤੇ ਉਮੀਦ ਤਾਂ ਇਹੀ ਆ ਕਿ ਕਾਨੂੰਨ, ਵੈਸੇ ਆਪਾਂ ਕਹਿ ਦਿੰਦੇ ਆ ਕਿ ਕਾਨੂੰਨ ਨਾਮ ਦੀ ਕੋਈ ਚੀਜ਼ ਆ, ਪਰ ਸਰਕਾਰ ਦੇ ਅੰਡਰ ਹੀ ਆ ਸਾਰਾ ਕੁਝ। ਜੇ ਸਰਕਾਰ ਚਾਹੂਗੀ ਤਾਂ ਕਾਨੂੰਨ ਹੈ, ਜੇ ਸਰਕਾਰ ਚਾਹੁੰਦੀ ਆ ਤਾਂ ਕਾਨੂੰਨ ਹੈ, ਜੇ ਨਹੀਂ ਚਾਹੁੰਦੀ ਤਾਂ ਕਾਨੂੰਨ ਨਹੀਂ ਹੈ। ਹੋ ਸਕਦਾ ਕਿ ਵੀਡੀਓ ਕਾਨਫਰੰਸ ਰਾਹੀਂ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਆ ਸਹੁੰ ਆ, ਉਹ ਚੁਕਾ ਦੇਣ। ਤੇ ਬਾਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਬਹੁਤ ਸਾਰੇ ਮੀਡੀਆ ਚੈਨਲ ਜਾਂ ਹੋਰ ਬਹੁਤ ਰੌਲਾ ਪਾਉਣਗੇ ਕਿ ਹਾਂ ਭਾਈ, ਇਹ ਜੀ ਸਹੁੰ ਚੱਕ ਲਈ ਜੀ, ਐਂ ਹੋ ਗਿਆ ਜੀ, ਜਿਉਂ ਹੋ ਗਿਆ ਜੀ, ਸੰਵਿਧਾਨ ਦੇ ਅੰਡਰ ਸਹੁੰ ਚੱਕ ਲਈ ਜੀ। ਸਮੇਂ ਦੇ ਮੁਤਾਬਕ ਮਤਲਬ ਜੋ ਵੀ ਰਾਜ ਦੀ ਪ੍ਰਾਪਤੀ ਲਈ ਜੋ ਵੀ ਹੋਵੇ, ਉਹ ਕਰ ਲੈਣਾ ਚਾਹੀਦਾ ਸਮੇਂ ਦੇ ਮੁਤਾਬਕ। ਸੋ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਕੱਲ ਨੂੰ ਸਹੁੰ ਚੱਕਦੇ ਆ, ਵੀਡੀਓ ਕਾਨਫਰੰਸ ਰਾਹੀਂ ਚੱਕਦੇ ਆ ਜਾਂ ਚੰਡੀਗੜ੍ਹ ਜਾ ਕੇ ਚੱਕਦੇ ਆ, ਜਿਵੇਂ ਮਰਜ਼ੀ ਜਿਹੜੀ ਆ ਸਹੁੰ ਚੱਕੀ ਜਾਊਗੀ। ਸੋ ਖਡੂਰ ਸਾਹਿਬ ਵਾਲੇ ਜਿੰਨਾ ਵੀ ਵੋਟਰਾਂ ਨੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜਾ ਵੋਟਾਂ ਪਾ ਕੇ ਜਿਹੜਾ ਉਹ ਜਿੱਤ ਪ੍ਰਾਪਤ ਕਰਵਾਈ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਸੋ ਵੈਸੇ ਸਰਕਾਰ ਤੋਂ ਕੋਈ ਉਮੀਦ ਨਹੀਂ, ਪਰ ਦੇਖਦੇ ਆ ਕਿ ਸਰਕਾਰ ਆ ਜਿਹੜੀ ਵਾਕਈ ਉਹ ਭਾਈ ਅਮ੍ਰਿਤਪਾਲ ਸਿੰਘ ਨੂੰ, ਖਾਲਸਾ ਨੂੰ ਸਹੁੰ ਚੁਕਾਉਣ ਲਈ ਜਿਹੜਾ ਉਹ ਚੰਡੀਗੜ੍ਹ ਲੈ ਕੇ ਆਉਂਦੀ ਆ ਜਾਂ ਨਹੀਂ ਲੈ ਕੇ ਆਉਂਦੀ, ਕਿਉਂਕਿ NSA ਤਾਂ ਇਹਨਾਂ ਨੇ ਪਹਿਲਾਂ ਹੀ ਲਵਾਤੀ ਆ। ਤੇ ਜੇ NSA ਇਹਨਾਂ ਨੇ ਪਹਿਲਾਂ ਵਧਾਤੀ ਆ ਤੇ ਫਿਰ ਕੋਈ ਬਹੁਤੀ ਉਮੀਦ ਆਪਾਂ ਰੱਖ ਨਹੀਂ ਸਕਦੇ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।